ਸੋ ਲੁਧਿਆਣਾ ਦਾ 2.5 ਸਾਲਾਂ ਦੀ ਮਾਸੂਮ ਦਿਲਰੋਜ ਕੌਰ ਹੱਤਿਆ ਕਾਂਡ ਦੇ ਕਾਤਿਲ ਯਾਨੀ ਕਿ ਨੀਲਮ ਨੂੰ 18 ਅਪ੍ਰੈਲ 2024 ਨੂੰ ਮਾਨਨੀ ਸ਼੍ਰੀ ਮੁਨੀਸ਼ ਸਿੰਗਲ ਦੀ ਅਦਾਲਤ ਨੇ ਫਾਂਸੀ ਦੀ ਸਜ਼ਾ ਦੇ ਕੇ ਉਸ ਪੀੜਿਤ ਪਰਿਵਾਰ ਨੂੰ ਜਿੱਥੇ ਬਿਲਕੁਲ ਨਿਆਂ ਦਿੱਤਾ, ਉਸ ਦੇ ਨਾਲ ਹੀ ਲੋਕਾਂ ਦਾ ਨਿਆਂਪਾਲਿਕਾ ਦੇ ਉੱਪਰ ਜਿਹੜਾ ਵਿਸ਼ਵਾਸ ਹੋਰ ਵੱਧ ਗਿਆ। ਬੇਸ਼ੱਕ ਇਸ ਕੇਸ ਨੂੰ ਉਹਨਾਂ ਦੇ ਜਿਹੜੇ ਸਰਕਾਰੀ ਪੀੜਤ ਦੇ ਜਿਹੜੇ ਸਰਕਾਰੀ ਵਕੀਲ BD Gupta ji, ਉਹਨਾਂ ਦੇ ਜਿਹੜੇ ਮੇਨ ਵਕੀਲ ਸੀ ਜਿਹੜੇ ਪ੍ਰਭਪਕਾਰ ਸਿੰਘ ਘੁੰਮਣ ਨੇ ਕਾਫੀ ਮਸ਼ੱਕਤ ਕੀਤੀ ਹੈ ਤਾਂ ਕਿ ਉਸ ਮਾਸੂਮ ਦਿਲਰੋਜ ਕੌਰ ਦੇ ਹੱਤਿਆਰੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਲੇਕਿਨ ਆਖਿਰਕਾਰ ਬੜੀ ਕੜੀ ਮਿਹਨਤ ਔਰ ਜਦੋਜਹਿਦ ਦੇ ਬਾਅਦ ਅੱਜ ਸਰਕਾਰੀ ਵਕੀਲ ਨਾਲ ਜਿਹੜੇ BD Gupta ji, ਉਹਨਾਂ ਨੇ ਅਥੱਕ ਪ੍ਰਯਾਸ ਨਾਲ ਅੱਜ ਉਸ ਹੱਤਿਆਰਾ ਨੂੰ ਫਾਂਸੀ ਸਜ਼ਾ ਮਿਲ ਚੁੱਕੀ। ਤਾਂ ਕਿਸ ਤਰ੍ਹਾਂ ਦਾ ਇਹ 2 ਢਾਈ ਸਾਲਾਂ ਦਾ ਕੇਸ ਕਿੱਦਾਂ ਦਾ ਦੌਰ ਰਿਹਾ, ਕਿਸ ਤਰ੍ਹਾਂ ਦਾ ਇਹਨਾਂ ਦਾ ਕੇਸ ਨੂੰ ਹੈਂਡਲ ਕਰਨ ਵਾਸਤੇ ਕਿਸ ਤਰ੍ਹਾਂ ਮੁਸ਼ਕਲਾਂ ਸਾਹਮਣੇ ਆਇਆ ਔਰ ਕਿਸ ਤਰ੍ਹਾਂ ਦਾ ਇਤਿਹਾਸ ਰਿਹਾ ਇਸ ਫਾਂਸੀ ਨੂੰ ਜਿਹੜੀ ਹੱਤਿਆਰਾ ਨੂੰ ਸਜ਼ਾ ਦੇਣ ਵਾਸਤੇ, ਗੱਲਬਾਤ ਕਰਦੇ ਹਾਂ ਸਰਕਾਰੀ ਵਕੀਲ BD Gupta ji ਨਾਲ।
ਨਮਸਕਾਰ ਜੀ।
ਸਰ, ਬੜਾ ਇੱਕ ਸਨਸਨੀਖੇਜ ਮਾਮਲਾ ਰਿਹਾ, ਬੜਾ ਹਾਈਲਾਈਟ ਮਾਮਲਾ ਰਿਹਾ। 2.5 ਸਾਲਾਂ ਦੀ ਮਾਸੂਮ ਦਿਲਰੋਜ ਕੌਰ ਦਾ ਹੱਤਿਆ ਹੋਣ ਜਿਹੜੀ ਬਿਲਕੁਲ ਪੜੋਸੋਂ ਨਿਕਲਦੀ, ਕਿਸ ਤਰ੍ਹਾਂ ਦੇਖਦੇ ਹੋ ਵੀ ਇੰਨੀ ਜਲਦੀ ਇੱਕਦਮ ਸੈਸ਼ਨ ਜੱਜ ਨੇ ਆਪਣੇ ਸਿੰਗਲ ਸਾਹਿਬ ਨੇ ਜਿਹੜਾ ਫੈਸਲਾ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੇ ਦੇਖਿਆ ਜਾਵੇ ਕੇਸ ਬੜਾ ਹੀ ਉਹ ਲੋਕਾਂ ਦੇ ਵਿੱਚ ਸੀਗਾ, ਕਿਉਂਕਿ ਇੱਕ ਲੇਡੀ ਨੇ ਇੱਕ ਮਾਸੂਮ ਬੱਚੀ ਨੂੰ, ਜਿਹੜੀ ਕਿ ਅਣਭੋਲ ਬੱਚੀ ਹੈ, ਅਸਹਿਜ ਹੈ, ਉਹਨੂੰ ਬੜੇ ਬੁਰੇ ਤਰੀਕੇ ਨਾਲ, ਨਿਰਦਈਪੂਰਨ ਤਰੀਕੇ ਨਾਲ ਜਿੰਦੀ ਨੂੰ ਦਫਨਾ ਕੇ ਮਾਰ ਦਿੱਤਾ ਗਿਆ ਸੀ ਅਤੇ ਲੋਕਾਂ ਦੇ ਵਿੱਚ ਇੱਕ ਰੋਸ਼ ਸੀ। ਤਾਂ ਇਸ ਚੀਜ਼ ਨੂੰ ਧਿਆਨ ਰੱਖਦੇ ਹੋਏ ਇਸ ਕੇਸ ਨੂੰ ਫਾਸਟ ਟਰੈਕ 'ਤੇ ਕੀਤਾ ਗਿਆ। ਇਹ ਕੇਸ ਦੇ ਵਿੱਚ ਮੁਸ਼ਕਲਾਂ ਇਹ ਸੀ ਕਿ ਡਾਇਰੈਕਟ ਐਵੀਡੈਂਸ ਸਿੱਧਾ ਕਿਸੇ ਨੇ ਕਤਲ ਕਰਦੇ ਨਹੀਂ ਸੀ ਦੇਖਿਆ, ਤਾਂ ਜਿਹੜਾ ਕੇਸ ਸੀ ਮੇਨ ਸਰਕਮਸਟੈਂਸ਼ੀਅਲ ਐਵੀਡੈਂਸ ਜਿਹਨੂੰ ਕਹਿ ਦਿੰਦੇ ਆ, ਉਹਨਾਂ 'ਤੇ ਆਧਾਰਿਤ ਸੀ। ਕਾਫੀ ਇਹ ਕੇਸ ਦੇ ਵਿੱਚ ਗਵਾਹ ਸੀ, ਤਾਂ ਇਸ ਕਰਕੇ ਇਕੱਲੀ ਇਕੱਲੀ ਚੀਜ਼ ਨੂੰ, ਇਕੱਲੀ ਇਕੱਲੀ ਗਵਾਹੀ ਨੂੰ ਵੀ ਕਿਸ ਤਰ੍ਹਾਂ ਲੇਡੀ ਬੱਚੀ ਨੂੰ ਚੱਕ ਕੇ ਲੈ ਕੇ ਗਈ, ਕੀ CCTV ਉਹਦੀਆਂ ਫੁਟੇਜ ਆਈਆਂ, ਉਹਦੀ ਕਾਲ ਡਿਟੇਲਸ ਦੇ ਨਾਲ ਜੋੜਿਆ ਗਿਆ ਵੀ ਹਾਂ ਉਹਦੀ ਕਾਲ ਡਿਟੇਲ ਉੱਥੇ ਹੈਗੀ ਹੈ, ਜਿਹੜੀ ਜਗ੍ਹਾ 'ਤੇ ਲੈ ਕੇ ਗਈ ਉੱਥੇ ਦਾ ਇੱਕ ਗਵਾਹ ਜਿਹਨੇ ਜਾਂਦੇ ਦੇਖਿਆ ਉਹਦੀ ਗਵਾਹੀ ਕਰਾਈ ਗਈ। ਇਸ ਤਰ੍ਹਾਂ ਦੀਆਂ ਛੋਟੇ ਛੋਟੇ ਪੁਆਇੰਟ ਜੋੜ ਕੇ ਇੱਕ ਕੇਸ ਨੂੰ ਸਾਰੀ ਚੇਨ ਸਰਕਮਸਟਾਂਸ ਪੂਰੇ ਕੀਤੇ ਗਏ। ਕੁੱਲ 26 ਗਵਾਹ ਕਰਾਏ ਗਏ, ਇਸ ਕਰਕੇ ਇਸ ਕੇਸ ਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ ਸੀ।
ਕਿਸ ਤਰ੍ਹਾਂ ਜੀ, ਆਮ ਜਿਹੜੇ ਲੋਕ ਦੇਖਦੇ ਵੀ ਸਰਕਾਰੀ ਵਕੀਲ ਲੇਟ ਕਰ ਦਿੰਦੇ, ਦੇਖਦੇ ਇਸ ਕੇਸ ਨੂੰ ਬੜੀ ਜਲਦੀ ਹੈਂਡਲ ਕੀਤਾ ਔਰ ਲੱਗਦਾ ਵੀ ਪੀੜਿਤ ਦੇ ਪਰਿਵਾਰ ਨੂੰ ਬਿਲਕੁਲ ਇਨਸਾਫ ਮਿਲਿਆ, ਉਸ ਮਾਸੂਮ ਦੇ ਹੱਤਿਆਰਨ ਨੂੰ ਸਜ਼ਾ ਵੀ ਫਾਂਸੀ ਸਜ਼ਾ ਤੁਸੀਂ ਬੜੀ ਕਾਮਯਾਬੀ ਹਾਸਲ ਕੀਤੀ ਹੈ।
ਬਿਲਕੁਲ, ਇਹ ਨਾ ਲੋਕਾਂ ਦੇ ਵਿੱਚ ਇੱਕ ਵੈਸੇ ਧਾਰਨਾ ਹੈਗੀ ਹੈ ਕਿ ਸਰਕਾਰੀ ਵਕੀਲ ਜਾਂ ਵਕੀਲ ਕੇਸ ਨੂੰ ਲੇਟ ਕਰਦੇ ਆ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਸਰਕਮਸਟਾਂਸ ਦੇਖਣੇ ਪੈਂਦੇ ਨੇ, ਜੁਡੀਸ਼ਰੀ 'ਤੇ ਵੀ ਬੋਝ ਹੈਗਾ, ਕੇਸ ਹੀ ਇੰਨੀ ਪੈਂਡਿੰਗ ਨੇ, ਉਹਦੇ ਮੁਤਾਬਕ ਕੇਸ ਚੱਲਦੇ ਨੇ। ਕਈ ਵਾਰੀ ਗਵਾਹ ਨਹੀਂ ਆਉਂਦੇ, ਕਈ ਵਾਰੀ ਕੋਈ ਛੁੱਟੀ ਆ ਗਈ, ਕਈ ਵਾਰੀ ਪ੍ਰੋਸੀਜਰ ਦੇ ਮੁਤਾਬਕ ਦੋਸ਼ੀ ਕੋਰਟ 'ਚੋਂ ਨਹੀਂ ਆਉਂਦਾ, ਕੋਈ ਕੋਰਟ ਦੀਆਂ ਡਿਊਟੀਆਂ ਲੱਗ ਗਈਆਂ, ਉਹਦੇ ਕਰਕੇ ਕੇਸ ਲੇਟ ਹੋ ਜਾਂਦੇ ਨੇ। ਬਾਕੀ ਜਿਹੜੀ ਤੁਸੀਂ ਦੂਜੀ ਗੱਲ ਕਹੀ ਵੀ ਇਹਦੇ ਨਾਲ ਪੀੜਤਾ ਦੇ ਜਿਹੜੇ ਬੱਚੀ ਸੀ ਮਰਨ ਵਾਲੀ, ਉਹਨਾਂ ਦੇ ਮਾਂ-ਬਾਪ ਨੂੰ ਨਿਆਂ ਮਿਲਿਆ, ਬਿਲਕੁਲ ਨਿਆਂ ਮਿਲਿਆ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਉਹਨਾਂ ਨੇ ਬੜਾ ਕੇਸ ਦੇ ਵਿੱਚ ਚਾਹੇ ਉਹਨਾਂ 'ਤੇ ਜੁਰਮ ਹੋਇਆ, ਬਿਲਕੁਲ ਬੱਚੇ ਨੂੰ ਭੁੱਲਿਆ ਨਹੀਂ ਜਾ ਸਕਦਾ, ਆਪਣੇ ਰੋਂਗਟੇ ਖੜ੍ਹੇ ਹੁੰਦੇ ਹਨ, ਉਹਨਾਂ ਨਾਲ ਤਾਂ ਕੀ ਬੀਤੀ ਆ, ਪਰ ਉਹਨਾਂ ਨੇ ਹੌਸਲਾ ਰੱਖਿਆ, ਜੁਡੀਸ਼ਰੀ 'ਤੇ ਵਿਸ਼ਵਾਸ ਰੱਖਿਆ, ਕੋਈ ਹੋਰ ਕੰਮ ਨਹੀਂ ਕੀਤਾ ਵੀ ਅਸੀਂ ਆਪਣੇ ਆਪ ਕਾਨੂੰਨ ਨੂੰ ਹੱਥਾਂ 'ਚ ਲੈ ਲਈਏ। ਪੂਰਾ ਜੁਡੀਸ਼ਰੀ 'ਤੇ ਵਿਸ਼ਵਾਸ ਰੱਖ ਕੇ, ਹੌਸਲਾ ਰੱਖ ਕੇ ਹਰ ਇੱਕ ਤਰੀਕ 'ਤੇ ਆਉਂਦੇ ਰਹੇ, ਡਟ ਕੇ ਗਵਾਹੀ ਦਿੱਤੀ ਹੈ ਔਰ ਜੁਡੀਸ਼ਰੀ ਨੇ ਬੜਾ ਸਖਤ ਰੂਪ ਅਪਣਾਉਂਦੇ ਹੋਏ ਆਪਣਾ ਬਿਲਕੁਲ ਸਹੀ ਫੈਸਲਾ ਕੀਤਾ, ਲੋਕਾਂ ਦੇ ਵਿਸ਼ਵਾਸ ਨੂੰ ਦੁਬਾਰਾ ਪੈਦਾ ਕੀਤਾ ਵੀ ਜੇ ਕੋਈ ਇਹੋ ਜਿਹਾ ਕੰਮ ਕਰੂਗਾ ਤਾਂ ਉਹਨੂੰ ਉਹਦਾ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਉਹਨੂੰ ਆਪਣੇ ਨਤੀਜੇ ਭੁਗਤਣੇ ਪੈਣਗੇ।
ਇਸ ਕੇਸ ਵਾਸਤੇ ਕੀ ਮੁਸ਼ਕਲਾਂ ਤੁਹਾਨੂੰ ਇਹ 2 ਢਾਈ ਸਾਲਾਂ ਵਿੱਚ ਸਾਹਮਣਾ ਕਰਨਾ ਪਿਆ? ਤਕਰੀਬਨ I think 25 ਗਵਾਹ ਕਹਿੰਦੇ ਸੀ ਜਿਹੜੇ ਇਸ ਕੇਸ ਦੇ ਵਿੱਚ।
ਇਸ ਕੇਸ ਵਿੱਚ ਮੇਨ ਇਹੀ ਸੀ ਵੀ ਡਾਇਰੈਕਟ ਗਵਾਹੀ ਨਹੀਂ ਸੀ, 26 ਗਵਾਹ ਸੀ, ਉਹਨਾਂ ਦੀ ਸਾਰੀ ਗਵਾਹੀ ਇੱਕ ਇੱਕ ਗਵਾਹ ਕਰਵਾਉਣਾ ਪਿਆ, ਉਹਨਾਂ ਦਾ ਲਿੰਕ ਜੋੜਨਾ ਪਿਆ, ਫਿਰ ਡਿਫੈਂਸ ਕੌਂਸਲ ਵੱਲੋਂ ਉਹਨਾਂ ਦੀ ਜਿਰ੍ਹਾ ਕੀਤੀ ਗਈ, ਉਹਨਾਂ ਨੂੰ ਦੱਸਣਾ ਪਿਆ ਵੀ ਕਿਸ ਤਰ੍ਹਾਂ ਦੇ ਤੁਹਾਨੂੰ ਹਾਲਾਤਾਂ ਦੇ ਵਿੱਚੋਂ ਗਵਾਹਾਂ ਨੂੰ ਸਮਝਾਉਣਾ ਪੈਂਦਾ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਸਵਾਲ ਕੀਤੇ ਜਾਣਗੇ, ਵੀ ਬਸ ਇੱਕ ਗੱਲ ਉਹਨਾਂ ਨੂੰ ਕਹਿਣੀ ਪੈਂਦੀ ਹੈ ਵੀ ਤੁਸੀਂ ਜੋ ਸੱਚਾਈ ਹੈ ਉਹ ਦੱਸ ਦੇਣੀ ਹੈ, ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਉਸ ਸੱਚਾਈ ਨੂੰ ਮੰਨਦੇ ਹੋਏ ਕਰ ਦੇਣਾ।
ਕਿਸ ਤਰ੍ਹਾਂ ਦੇਖਦੇ ਹੋ? ਬਿਲਕੁਲ ਇਹ ਸਟੀਕ ਫੈਸਲਾ ਦਿੱਤਾ ਔਰ ਮੰਨਦੇ ਇਸ ਗੱਲ ਨੂੰ, ਔਰ ਇੱਕ ਜਿਹੜਾ ਖਾਸ ਕਰਕੇ ਜਿਹੜਾ ਇੱਕ ਕਿਰਦਾਰ ਸੀ, ਉਹ ਇੱਕ ਪੁਲਿਸ ਵਾਲਾ ਜਿਹੜਾ ਆਈਓ ਸੀ ਗੁਰਬਖਸ਼ ਸਿੰਘ, I think ਮੰਨਦੇ ਵੀ ਉਸ ਨੂੰ ਵੀ ਕਾਫੀ ਮਿਹਨਤ ਕੀਤੀ, ਉਹ ਬੰਦਾ ਡਟਿਆ ਰਿਹਾ ਉਸ ਲਈ।
ਮੈਂ ਮੰਨਦਾ ਕਿ ਇਹ ਤਫਤੀਸ਼ ਇਸ ਕੇਸ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ। ASI Bakhshish Singh ji ਬੜੇ ਸੁਲਝੇ ਹੋਏ ਅਫਸਰ ਨੇ, ਉਹਨਾਂ ਨੇ ਵਧੀਆ ਢੰਗ ਨਾਲ ਤਫਤੀਸ਼ ਕੀਤੀ ਅਤੇ ਚਲਾਨ ਤਿਆਰ ਕਰਨ ਤੋਂ ਬਾਅਦ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਡੇ ਡਿਪਾਰਟਮੈਂਟ ਕੋਲ ਵੀ ਲੈ ਕੇ ਆਇਆ ਜਾਂਦਾ, ਫਿਰ ਉਹਨਾਂ ਨੂੰ ਗਾਈਡ ਕੀਤਾ ਜਾਂਦਾ, ਜੇ ਕੋਈ ਕਮੀ ਪੇਸ਼ੀ ਕਰਦੇ ਆ ਤਾਂ ਉਹ ਸੁਧਾਰ ਕੇ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਮੈਂ ਨਿਆਂਪਾਲਿਕਾ ਦਾ ਵੀ ਬਹੁਤ ਧੰਨਵਾਦੀ ਹਾਂ, ਜੱਜ ਸਾਹਿਬ ਦਾ, ਉਹਨਾਂ ਨੇ ਬਿਲਕੁਲ ਕਾਨੂੰਨ ਨੂੰ ਮੁੱਖ ਰੱਖਦੇ ਹੋਏ ਐਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਬੜਾ ਢੁਕਵਾਂ ਫੈਸਲਾ ਦਿੱਤਾ ਕਿ ਲੋਕਾਂ ਦੇ ਵਿੱਚ ਇੱਕ ਜੁਡੀਸ਼ਰੀ ਦੇ ਪ੍ਰਤੀ ਮੈਸੇਜ ਦਿੱਤਾ ਕਿ ਜੁਡੀਸ਼ਰੀ ਸਖਤ, ਇੰਡੀਆ ਦੀ ਸਖਤ ਹੈ, ਨਿਰਪੱਖ ਹੈ, ਕਿਸੇ ਵੀ ਨਿਰਦੋਸ਼ ਨੂੰ, ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ।
ਕੀ ਮੈਸੇਜ ਹੈ ਉਹਨਾਂ ਲੋਕਾਂ ਵੱਲ ਜਿਹੜੇ ਇੱਦਾਂ ਦੇ ਕ੍ਰਾਈਮ ਕਰ ਦਿੰਦੇ ਆ ਅਤੇ ਸਮਝਦੇ ਵੀ ਅਸੀਂ ਕਾਨੂੰਨ ਤੋਂ ਬਹੁਤ ਦੂਰ ਹੈ ਭੱਜ ਸਕਦੇ ਹਾਂ?
ਬਸ ਉਹਨਾਂ ਲਈ ਤਾਂ ਇੱਕੋ ਹੀ ਮੈਸੇਜ ਹੈ ਵੀ ਕਾਨੂੰਨ ਦੇ ਹੱਥ ਬਹੁਤ ਲੰਬੇ ਆ, ਕਿਸੇ ਵੀ ਕੰਮ ਨੂੰ ਦੇਰ ਹੋ ਸਕਦੀ ਹੈ, ਪਰ ਉਹ ਬਚ ਨਹੀਂ ਸਕਦੇ। ਉਹਨਾਂ ਨੂੰ ਡਰਨਾ ਚਾਹੀਦਾ ਵੀ ਜੇ ਇਹੋ ਜਿਹਾ ਗਲਤ ਕੰਮ ਕਰਾਂਗੇ ਤਾਂ ਅੱਗੇ ਉਹਨਾਂ ਲਈ ਵੀ ਇਸ ਤਰ੍ਹਾਂ ਦੀ ਹੀ ਸਜ਼ਾ ਨਿਸ਼ਚਿਤ ਹੋਊਗੀ।
ਬਹੁਤ ਬਹੁਤ ਸ਼ੁਕਰੀਆ ਸਰ। ਇੱਕ ਮੈਂ ਜਾਂਦੀ ਇਹ ਲੱਗਦਾ ਵੀ ਜਿਹੜਾ ਕੇਸ ਸੀ ਜਿਹੜਾ ਇਹ ਵਾਲਾ ਪੰਜਾਬ 'ਚ ਪਹਿਲਾ ਕੇਸ ਜਿਹੜੀ ਔਰਤ ਨੂੰ ਫਾਂਸੀ,
ਜਿੱਥੇ ਤੱਕ ਦੀ ਮੇਰੀ ਨੌਲੇਜ ਹੈ ਜਾਂ ਸਰਚ ਕੀਤੀ ਹੈ, ਪੰਜਾਬ ਦੇ ਵਿੱਚ ਇਹ ਪਹਿਲਾ ਕੇਸ ਹੈ ਵੀ ਜਿੱਥੋਂ ਕਿ ਇੱਕ ਲੇਡੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ।
ਲੱਗਦਾ ਵੀ ਇਹ ਜਿਹੜਾ ਦੂਸਰੇ ਵਕੀਲ ਹੈ, ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਆ, ਆਪਸ਼ਨ ਹੁੰਦੀ ਹੈ?
ਦੇਖੋ, ਜਿਹੜੀ ਦੋਸ਼ਣ ਹੈ, ਜਿਹਦੀ ਕੋਈ ਕੇਸ 'ਚ ਸਜ਼ਾ ਹੋਈ ਹੈ, ਕਾਨੂੰਨ ਨੇ ਉਹਨੂੰ ਅਧਿਕਾਰ ਦਿੱਤਾ ਕਿ ਉਹ ਇਹ ਫੈਸਲੇ ਦੇ ਖਿਲਾਫ ਅਪੀਲ ਕਰ ਸਕਦੀ ਹੈ। ਜੇ ਉਹਨੂੰ ਲੱਗੂਗਾ ਤਾਂ ਉਹ ਅਪੀਲ ਕਰ ਸਕਦੀ ਹੈ, ਉਹ ਉਹਦਾ ਅਧਿਕਾਰ ਹੈ।
ਇਸ ਦੌਰਾਨ ਜਿਹੜੀ ਦੋਸ਼ੀ ਸੀ ਨੀਲਮ, ਉਹਦਾ ਵਿਵਹਾਰ ਕੋਰਟ 'ਚ ਕਿਸ ਤਰ੍ਹਾਂ ਰਿਹਾ? ਕੀ ਉਹ ਇਸ ਗਲਤੀ ਨੂੰ ਮੰਨਦੀ ਸੀ ਵੀ ਮੇਰੀ ਗਲਤੀ ਹੋਈ ਕਿ ਨਹੀਂ, ਉਹਦਾ ਵਿਵਹਾਰ?
ਐਜ਼ ਫਾਰ ਐਜ਼ ਜਿੰਨਾ ਕੁ ਮੈਂ ਦੇਖਿਆ ਕੋਰਟ ਦੇ ਵਿੱਚ, ਸਾਡੀ ਦੋਸ਼ੀ ਨਾਲ ਮੁਲਾਕਾਤ ਜੋ ਵੀ ਹੈ ਘੱਟ ਹੁੰਦੀ ਹੈ, ਪਰ ਮੈਂ ਕਦੇ ਮਤਲਬ ਉਸ ਤਰ੍ਹਾਂ ਦਾ ਕਦੇ ਉਹਦੇ ਚਿਹਰੇ 'ਤੇ ਮਹਿਸੂਸ ਨਹੀਂ ਕੀਤਾ ਵੀ ਕਿ ਕੋਈ ਉਹਨੂੰ ਵੀ ਆਪਣੀ ਗੱਲ ਦਾ ਕੋਈ ਪਛਤਾਵਾ ਦਿਖ ਰਿਹਾ ਹੋਵੇ।
ਸੋ ਇਹ ਸਨ ਸਰਕਾਰੀ ਵਕੀਲ ਜਿਹੜਾ ਦਿਲਰੋਜ ਹੱਤਿਆਕਾਂਡ ਦੇ ਸਰਕਾਰੀ ਬੀਡੀ ਗੁਪਤਾ ਜੀ, ਜਿਨ੍ਹਾਂ ਨੇ ਅਣਥੱਕ ਪ੍ਰਯਾਸ ਨਾਲ ਔਰ ਇੱਕ ਆਮ ਲੋਕਾਂ ਦੇ ਵਿੱਚ ਉਸ ਜੁਡੀਸ਼ਰੀ ਜਿਹੜੀ ਆਪਣੀ ਨਿਆਂਪਾਲਿਕਾ ਦੇ ਵਿੱਚ ਜਿਹੜਾ ਆਮ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਪੈਦਾ ਕੀਤਾ ਕਿ ਸਰਕਾਰੀ ਵਕੀਲ ਅਗਰ ਕਿਸੇ ਵੀ ਜੁਰਮ ਨੂੰ ਜਿਹੜੇ ਲੋਕ ਕਰਦੇ ਤੇ ਉਸ ਦੋਸ਼ੀ ਨੂੰ ਸਜ਼ਾ ਦੇਣ ਤੋਂ ਆਪਣੀ ਪੂਰੀ ਮਿਹਨਤ ਕਰਕੇ ਉਸ ਦੋਸ਼ੀ ਨੂੰ ਜਿਹੜੀ ਬਣਦੀ ਜਿਹੜੀ ਕਾਨੂੰਨੀ ਸਜ਼ਾ ਜ਼ਰੂਰ ਦਿਲਾ ਕੇ ਦਿੱਤਾ। ਇਹੀ ਇੱਕ ਬਹੁਤ ਵੱਡਾ ਫੈਸਲਾ ਔਰ ਮਾਮਲਾ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਇੱਕ ਪਹਿਲੀ ਔਰਤ ਨੂੰ ਜਿਹੜੀ ਦੋਸ਼ੀ ਆ ਉਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ। 2.5 ਸਾਲਾ ਦਿਲਰੋਜ ਜਿਹੜੇ ਹੱਤਿਆਕਾਂਡ ਲੁਧਿਆਣਾ ਬਹੁਤ ਚਰਚਿਤ ਕਾਂਡ ਸੀ ਜਿਹੜਾ 28 ਨਵੰਬਰ 2021 ਨੂੰ ਹੋਇਆ ਸੀ, ਤਾਂ 18 ਅਪ੍ਰੈਲ ਨੂੰ ਲੁਧਿਆਣਾ ਦੀ ਜਿਹੜੀ ਸੈਸ਼ਨ ਜੱਜ ਮਾਨਨੀय ਮੁਨੀਸ਼ ਸਿੰਘ ਦੀ ਅਦਾਲਤ ਨੇ ਉਸ ਔਰਤ ਦੋਸ਼ੀ ਨੂੰ ਨੀਲਮ ਨੂੰ ਫਾਂਸੀ ਸਜ਼ਾ ਦਾ ਹੁਕਮ ਦਿੱਤਾ। ਤੇ ਇਹੀ ਅਣਥੱਕ ਪ੍ਰਯਾਸ ਜਿਹੜੇ ਸਰਕਾਰੀ ਵਕੀਲ ਬੀਡੀ ਗੁਪਤਾ ਜੀ ਤੇ ਉਹਨਾਂ ਦੇ ਜਿਹੜੇ ਵਕੀਲ ਸੀ ਜਿਹੜੇ ਪ੍ਰਭਪਕਾਰ ਸਿੰਘ ਘੁੰਮਣ ਦੀ ਅਣਥੱਕ ਮਿਹਨਤ ਨਾਲ ਇਹ ਕੇਸ ਉਸ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ ਤੇ ਉਸ ਦਿਲਰੋਜ ਨੂੰ ਨਿਆਂ ਮਿਲਣ ਦੀ ਵੀ ਜਿਹੜੀ ਆਮ ਲੋਕਾਂ ਦੇ ਵਿੱਚ ਗੱਲ ਸੀ ਵੀ ਨਿਆਂ ਮਿਲੂਗਾ, ਤੇ ਅੱਜ ਬਿਲਕੁਲ 18 ਅਪ੍ਰੈਲ ਨੂੰ ਉਸ ਦਾ ਨਿਆਂ ਮਿਲਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।